ਉਹ ਕਿਵੇਂ ਪ੍ਰੋਫੈਸਰ?
ਵਧੀਆ ਵਧੀਆ ਸੁਖਵੰਤ।
ਉਹ ਮੈਂ ਕਿਹਾ ਪਤਾ ਨਹੀਂ ਘਰੇ ਹੋਣਾ ਕਿ ਨਹੀਂ ਹੋਣਾ। ਹੋਰ?
ਨਹੀਂ ਨਹੀਂ, ਠੀਕ ਠਾਕ ਵਧੀਆ। ਕਿੱਥੇ ਜਾਣਾ, ਆਪਾਂ ਘਰੇ ਹੀ ਆ।
ਇਹ ਤਾਂ ਗੱਲ ਸਹੀ। ਕਿਵੇਂ ਕਾਇਮ ਪਰਿਵਾਰ?
ਹਾਂ ਹਾਂ, ਵਧੀਆ ਵਧੀਆ, ਤੂੰ ਦੱਸ।
ਬਸ ਵਧੀਆ। ਹੋਰ ਝੋਨਾ ਝੋਨਾ ਠੀਕ ਆ?
ਬਸ ਠੀਕ ਆ ਹਜੇ।
ਪ੍ਰੋਫੈਸਰ ਯਾਰ, ਮੈਂ ਨਾ ਅੱਜ ਤੇਰੇ ਤੋਂ ਇੱਕ ਸਵਾਲ ਪੁੱਛਣਾ।
ਜੇ ਪਤਾ ਹੋਇਆ ਤੇ ਜ਼ਰੂਰ ਦੱਸੂਗਾ ਬਾਈ।
ਨਹੀਂ ਪਤਾ ਹੋਊਗਾ, ਤੇਰਾ ਤਜਰਬਾ ਫਿਰ ਵੀ ਚੱਲ ਮੇਰੇ ਤੋਂ ਜ਼ਿਆਦਾ। ਆਪਾਂ ਯਾਰ ਵੱਡ ਵਡੇਰਿਆਂ ਤੋਂ ਸੁਣਦੇ ਆਏ ਆ ਅਕਸਰ ਹੀ, ਤੂੰ ਜ਼ਿਆਦਾ ਸੁਣੀ ਹੋਊਗੀ, ਮੈਂ ਵੀ ਬਹੁਤ ਸੁਣੀ ਆ ਕਿ ਜਦੋਂ ਵੀ ਕੋਈ ਗੱਲਬਾਤ ਜਾਂ ਕਈ ਵਾਰੀ ਦੋਵਾਂ ਧਿਰਾਂ ਦੀ ਲੜਾਈ ਹੋ ਜੇ ਜਾਂ ਕਈ ਵਾਰੀ ਕਿਸੇ ਦੋਵਾਂ ਬੰਦਿਆਂ ਦੀ ਲੜਾਈ ਹੋ ਜੇ, ਤੇ ਉਹ ਅਕਸਰ ਹੀ ਕਹਿ ਜਾਂਦਾ ਯਾਰ ਫਲਾਨੇ ਨੇ, ਇੱਕ ਧਿਰ ਦੂਜੀ ਧਿਰ ਨੂੰ ਕਹਿ ਜਾਂਦੀ ਹੈ ਯਾਰ ਉਹਨੇ ਸਾਡਾ ਨੂਣ ਖਾ ਕੇ ਹਰਾਮ ਕੀਤਾ।
ਬਿਲਕੁਲ ਸੁਣਿਆ।
ਸੁਣਿਆ ਨਾ? ਅਕਸਰ ਹੀ ਕਹਿ ਜਾਂਦੇ ਆ।
ਸੁਣਿਆ ਸੁਣਿਆ।
ਯਾਰ ਮੇਰੇ ਦਿਮਾਗ 'ਚ ਹਜੇ ਤਾਈਂ ਇਹ ਗੱਲ ਨਹੀਂ ਆਈ ਵੀ ਇਹ ਨੂਣ ਖਾ ਕੇ ਹਰਾਮ ਕਰਨ ਪਿੱਛੇ ਇਹਦਾ ਲੌਜਿਕ ਅਸਲੀ ਕੀ ਆ, ਮਤਲਬ ਕੀ ਆ, ਕਿਉਂਕਿ ਖਾਣ ਪੀਣ ਵਾਲੀਆਂ ਚੀਜ਼ਾਂ ਤਾਂ ਹੋਰ ਬਹੁਤ ਆ ਜਾਂਦੀਆਂ।
ਬਿਲਕੁਲ।
ਮਠਿਆਈ ਆ ਜਾਂਦੀ ਆ, ਬਰਫੀ ਆ ਜਾਂਦੀ, ਜਲੇਬੀਆਂ ਆ ਜਾਂਦੀਆਂ, ਜਾਂ ਜੇ ਆਪਾਂ ਸਬਜ਼ੀਆਂ ਦੀਆਂ ਗੱਲ ਕਰੀਏ ਤੇ ਹਲਦੀ ਮਿਰਚ ਵੀ ਆ ਜਾਂਦੀ ਆ। ਨੂਣ ਤੇ ਕਹਾਵਤ ਕਿਉਂ ਬਣੀ ਆ? ਇਹਦਾ ਅਸਲੀ ਰਾਜ ਮੈਨੂੰ ਦੱਸ ਕੀ ਆ ਅੱਜ।
ਇਹ ਯਾਰ ਜਿਹੜਾ ਸਹੀ ਬੰਨਾ ਨਾ ਸੁਖਵੰਤ ਸਿੰਘ, ਆਪਦੀ ਬੁੱਧੀ ਅਨੁਸਾਰ ਦੱਸੂਗਾ ਮੈਂ, ਤੇ ਜੇ ਕਿਸੇ ਨੇ ਕਮੈਂਟ ਕਰਨੇ ਕੇ ਦੱਸਣਾ ਤੇ ਉਹ ਦੱਸ ਵੀ ਦੇਵੇ ਬਾਅਦ ਚ ਵੀ ਮੈਂ ਗਲਤ ਕਿਵੇਂ ਆ ਇੱਥੇ।
ਹਾਂ, ਹਾਂ, ਹਾਂ,
ਠੀਕ ਹੈ ਨਾ? ਵੀ ਜਿਹੜਾ ਉਹ ਕਿਸੇ ਨੇ ਨੀ ਕਿਹਾ ਬਰਫੀ ਖਾ ਕੇ ਹਰਾਮ ਕਰਤੀ, ਗਿਰੀਆਂ ਖਾ ਕੇ ਹਰਾਮ ਕਰਤੀਆਂ, ਦੁੱਧ ਪੀ ਕੇ ਹਰਾਮ ਕਰਤਾ।
ਹਾਂ, ਹੂੰ।
ਹਾਲਾਂਕਿ ਲੂਣ ਕੱਲਾ ਕਿਸੇ ਚੀਜ਼ ਚੋਂ ਉਵੇਂ ਪੈਂਦਾ ਹੀ ਨਹੀਂਗਾ।
ਹਾਂ।
ਕੱਲੇ ਲੂਣ ਦਾ ਚਮਚਾ ਭਰ ਕੇ ਕੋਈ ਕਿਸੇ ਨੂੰ ਦੇ ਸਕਦਾ?
ਨਹੀਂ।
ਕਦੇ ਸੋਚੀ ਇਹ ਗੱਲ?
ਨਾ।
ਮੈਨੂੰ ਸਵਾਲ ਕਰਨ ਤੋਂ ਪਹਿਲਾਂ ਸ਼ਾਇਦ ਤੈਨੂੰ ਇਹ ਸੋਚ ਲੈਣੀ ਚਾਹੀਦੀ ਸੀ।
ਹੂੰ।
ਕੱਲਾ ਲੂਣ ਤਾਂ ਕਿਸੇ ਨੂੰ ਨਹੀਂ ਖਵਾਇਆ ਤੇ ਕਿਸੇ ਚੀਜ਼ 'ਚ ਪਿਆ ਹੋਊਗਾ।
ਹਾਂ।
ਜੇ ਲੂਣ ਕਿਸੇ ਚੀਜ਼ 'ਚ ਪੈਂਦਾ ਤੇ ਫਿਰ ਲੂਣ ਕੱਲੇ ਦਾ ਨਾਂ ਕਿਉਂ ਲਿਆ, ਉਸ ਚੀਜ਼ ਦਾ ਕਿਉਂ ਨਹੀਂ ਲਿਆ?
ਹਾਂ। ਹਾਂ।
ਹੁਣ ਤੂੰ ਕਹਿਣਾ ਪੁੱਛਣ ਤਾਂ ਮੈਂ ਤੇਰੇ ਤੋਂ ਆਇਆ ਤੇ ਤੂੰ ਪੁੱਛੀ ਤੂੰ ਮੈਨੂੰ ਜਾਨਾ।
ਆਹੋ ਵੀ ਪੁੱਛਣ ਹੂੰ, ਇਸ ਗੱਲ ਦੀ ਤਾਂ ਆਪਾਂ ਜਾਣਕਾਰੀ ਲੈਣੀ ਆ।
ਜਾਣਕਾਰੀ ਇਹ ਆ ਵੀ ਇਹ ਇੱਕ ਕਹਾਵਤ ਬਣੀ ਪੰਜਾਬੀ ਆਪਣੀ, ਤੇ ਇਹਨੂੰ ਸਿੱਧ ਕਰਨ ਵਾਸਤੇ ਇੱਕ ਕਹਾਵਤ ਹੋਰ ਸੁਣਾਉਣੀ ਪੈਣੀ ਆ ਵਿੱਚ ਇਹਦੇ।
ਹਾਂ। ਅੱਛਾ। ਤੇ ਕੋਈ ਨਹੀਂ ਸੁਣਾ ਫਿਰ, ਪੂਰਾ ਵਿਸਥਾਰ ਨਾਲ ਦੱਸ ਦਾ ਮਤਲਬ ਕੀ ਅੱਜ ਯਾਰ।
ਵੀ ਜੇ ਅਗਲਾ ਕਹੂਗਾ ਵੀ ਪੁੱਛ ਇੱਕ ਗੱਲ ਨੂੰ ਦੂਜੇ ਬੰਨੇ ਲੈ ਗਿਆ।
ਹੂੰ।
ਹੁਣ ਜਿਵੇਂ ਆਪਣੇ ਆਮ ਹੀ ਲੋਕ ਕਹਿ ਦਿੰਦੇ, ਅਕਸਰ ਹੀ ਤੂੰ ਸੁਣਿਆ ਨਾ ਵੀ ਜਦੋਂ ਕਿਸੇ ਚੀਜ਼ ਨੂੰ ਬਹੁਤ ਘੱਟ ਦਰਸਾਉਂਦੇ ਵੀ ਫਲਾਨੀ ਚੀਜ਼ ਤਾਂ ਬਹੁਤ ਘੱਟ ਆ, ਉਹ ਇਹ ਕਹਿੰਦੇ ਫਲਾਨੀ ਚੀਜ਼ ਤਾਂ ਯਾਰ ਆਟੇ 'ਚ ਲੂਣ ਦੇ ਬਰਾਬਰ ਆ, ਯਾਨੀ ਕਿ ਬਹੁਤ ਘੱਟ ਆ, ਆਟਾ ਜ਼ਿਆਦਾ ਤੇ ਲੂਣ ਥੋੜਾ।
ਹੂੰ। ਹਾਂ। ਹੂੰ। ਬਹੁਤ ਹਾਂ। ਹੂੰ।
ਸ਼ਾਇਦ ਤੈਨੂੰ ਥੋੜੀ ਜਿਹੀ ਸਮਝ ਆ ਗਈ ਹੋਵੇ।
ਹੂੰ ਹੂੰ ਸਮਝ ਗਿਆ ਮੈਂ ਗੱਲ।
ਜਿਹੜਾ ਇਹ ਸਿਸਟਮ ਬਣਿਆ ਨਾ ਲੂਣ ਖਾ ਕੇ ਹਰਾਮ ਕਰਨਾ, ਇਹਦਾ ਕੋਈ ਖਾਣ ਪੀਣ ਵਾਲੀ ਚੀਜ਼ ਨਾਲ ਮਤਲਬ ਨਹੀਂ ਹੈਗਾ। ਮੈਂ ਤੈਨੂੰ ਅੱਗੇ ਵੀ ਦੱਸਿਆ ਤੇ ਹੁਣ ਫੇਰ ਦੱਸ ਰਿਹਾ ਵੀ ਲੂਣ ਕੱਲਾ ਕਿਸੇ ਬੰਦੇ ਨੂੰ ਕਦੇ ਦਿੱਤਾ ਕਿਸੇ ਨੇ ਘਰੇ ਆਇਆ ਤੋਂ?
ਅੱਛਾ। ਹੂੰ। ਨਹੀਂ।
ਤੇ ਫਿਰ ਐਂ ਕਿਉਂ ਕਿਹਾ ਲੂਣ ਖਾ ਕੇ ਹਰਾਮ ਨਹੀਂ ਕਰਨਾ? ਲੂਣ ਪੈਂਦਾ ਹਰ ਇੱਕ ਚੀਜ਼ 'ਚ ਬਹੁਤ ਥੋੜਾ,
ਹੂੰ।
ਭਾਵੇਂ ਲੂਣ ਵਾਲੀਆਂ ਰੋਟੀਆਂ ਪਕਾਉਣੀਆਂ, ਕੋਈ ਹੋਰ ਡਿਸ਼ ਬਣਾਉਣੀ, ਲੂਣ ਵਾਲੀ ਦਾਲ ਸਬਜ਼ੀ 'ਚ ਪਾਉਣਾ, ਬਹੁਤ ਥੋੜਾ ਪੈਂਦਾ।
ਹੂੰ।
ਤੇ ਇਹ ਕਹਾਵਤ ਇਸ ਕਰਕੇ ਬਣਾਈ ਆ ਵੀ ਛੋਟਾ ਜਿਹਾ ਵੀ, ਥੋੜਾ ਜਿਹਾ ਵੀ ਅਹਿਸਾਨ ਜੇ ਕਿਸੇ ਨੇ ਆਪਣੇ ਤੇ ਕੀਤਾ ਨਾ, ਉਹ ਵੀ ਭੁੱਲਣਾ ਨਹੀਂ ਚਾਹੀਦਾ।
ਹਾਂ।
ਵੀ ਲੂਣ ਖਾ ਕੇ ਹਰਾਮ ਨਹੀਂ ਕਰਨਾ, ਜਾਣੀ ਕਿ ਬਹੁਤ ਥੋੜਾ ਅਹਿਸਾਨ ਵੀ ਨਹੀਂ ਭੁੱਲਣਾ।
ਤੇ ਲੋਕ ਇਹਨੂੰ ਹੋਰ ਹੀ ਬੰਨੇ ਲਈ ਫਿਰਦੇ। ਹੁਣ ਹਾਸੇ ਵਾਲੀ ਗੱਲ ਤੂੰ ਕੀ ਕਹਿਣਾ ਵੀ ਕੀ ਆਂਦਾ, ਇਹ ਤਾਂ ਉਹ ਗੱਲ ਹੋ ਗਈ ਆ ਵੀ ਜਿਵੇਂ ਅੰਨੀ ਨੂੰ ਬੋਰਾ ਘੜੀਸੀ ਫਿਰਦਾ। ਹੋਰ ਇਹਦਾ ਕੋਈ ਮਤਲਬ ਨਹੀਂ ਲੂਣ ਦਾ। ਜੇ ਕੋਈ ਹੈਗਾ ਤੇ ਕੋਈ ਬੰਦਾ ਮੈਨੂੰ ਦੱਸ ਦੇਵੇ ਫਿਰ ਲੂਣ ਕੱਲਾ ਖਾਧਾ ਕਿਵੇਂ ਜਾਂਦਾ।
ਆਹ ਮਤਲਬ ਆ ਇਹਦਾ।
ਅਸਲ ਮਤਲਬ ਇਹ ਆ ਕਿ ਘੁਮਾਈ ਹੋਰ ਹੀ ਪਾਸੇ ਜਾਂਦੇ। ਕਈ ਮੇਰੇ ਵਰਗੇ ਮਜ਼ਾਕ ਕਰੀ ਜਾਂਦੇ, ਜਦੋਂ ਮੇਰੇ ਵਰਗਾ ਤੇਰੇ ਵਰਗਾ ਆ ਕੇ ਕਹਿੰਦਾ ਨਾ ਲੂਣ ਖਾ ਕੇ ਹਰਾਮ ਨਹੀਂ ਕਰਨਾ, ਕਹਿੰਦਾ ਨਹੀਂ ਨਹੀਂ ਆਪਾਂ ਤਾਂ ਉਹਨਾਂ ਘਰੋਂ ਬਰਫੀ ਖਾ ਕੇ ਆਏ ਸੀ, ਅਸੀਂ ਤਾਂ ਉਹਨਾਂ ਘਰੋਂ ਜੂਸ ਹੀ ਪੀਤਾ ਸੀ, ਲੂਣ ਨਹੀਂ ਖਾਧਾ।
ਹੂੰ।
ਤੇ ਲੂਣ ਕੱਲਾ ਮੁੱਠ ਭਰ ਕੇ ਮੂੰਹ 'ਚ ਪਾ ਦੇਵੇ ਅਗਲਾ। ਹੁਣ ਖਾਣ ਪੀਣ ਵਾਲੀ ਚੀਜ਼ ਨਾਲ ਮਤਲਬ ਕੋਈ ਨਹੀਂਗਾ।
ਸਹੀ ਗੱਲ ਆ। ਆਹ ਮਤਲਬ
ਲੂਣ ਖਾ ਕੇ ਹਰਾਮ ਦਾ ਕਰਨ ਦਾ ਮਤਲਬ ਇਹ ਆ ਵੀ ਲੂਣ ਬਹੁਤ ਥੋੜਾ, ਹਰੇਕ ਚੀਜ਼ 'ਚ ਬਹੁਤ ਥੋੜਾ ਪੈਂਦਾ।
ਥੋੜਾ,
ਲੂਣ ਖਾ ਕੇ ਹਰਾਮ ਨਹੀਂ ਕਰਨਾ ਵੀ ਛੋਟਾ ਜਿਹਾ ਵੀ ਅਹਿਸਾਨ ਕਿਸੇ ਨੇ ਤੁਹਾਡੇ ਤੇ ਕਰਤਾ ਉਹਨੂੰ ਭੁੱਲੋ ਨਾ।
ਕਰ ਭੁੱਲੋ ਨਾ।
ਆਹ ਅਸਲ ਮਤਲਬ ਆ ਇਹਦਾ।
ਲਓ ਵੀ ਮਿੱਤਰੋ, ਆ ਇਹਦਾ ਅਸਲ ਮਤਲਬ। ਤੇ ਜੇ ਕਿਸੇ ਭਰਾ ਨੂੰ ਇਹਦੇ ਤੋਂ ਇਲਾਵਾ ਕੋਈ ਹੋਰ ਵੀ ਇਹਦਾ ਮਤਲਬ ਪਤਾ ਤੇ ਉਹ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸੇ।
ਦੱਸੇ ਜ਼ਰੂਰ, ਗੱਲ ਘੁਮਾ ਫਿਰਾ ਕੇ ਨਾ ਪੇਸ਼ ਕਰੇ।
ਸਤਿ ਸ੍ਰੀ ਅਕਾਲ।